ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਪ੍ਰੀਤ ਨਾਮ ਦੀ ਕੁੜੀ ਦੀ ਹੈ। ਪ੍ਰੀਤ ਆਪਣੀ ਕਹਾਣੀ ਆਪ ਦੱਸਦੀ ਹੈ। ਕਹਾਣੀ ਵਿੱਚ ਉਹ ਦੱਸਦੀ ਹੈ ਕਿ ਮੈਂ ਆਸਟ੍ਰੇਲੀਆ ਵਰਗੇ ਦੇਸ਼ ਵਿੱਚ ਜੇਲਰ ਦੀ ਡਿਊਟੀ ਕਰਦੀ ਸੀ। ਜ਼ਿਆਦਾਤਰ ਜੇਲ੍ਹ ਵਿੱਚ ਮੇਰੀ ਰਾਤ ਦੀ ਡਿਊਟੀ ਲੱਗਦੀ ਸੀ। ਇੱਕ ਰਾਤ ਇੱਕ ਮੁਲਜ਼ਮ ਔਰਤ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਕਹਿਣ ਲੱਗੀ, ਮੇਰੇ ਬੱਚੇ ਨੂੰ ਤੁਸੀਂ ਰੱਖ ਲਓ, ਕਿਉਂਕਿ ਉਹ ਨਹੀਂ ਚਾਹੁੰਦੀ ਸੀ
ਕਿ ਉਸ ਦਾ ਬੱਚਾ ਜੇਲ੍ਹ ਵਿੱਚ ਰਵੇ ਤੇ ਮੈਂ ਬੇਔਲਾਦ ਸੀ, ਜਿਸ ਕਰਕੇ ਮੈਂ ਉਸ ਬੱਚੇ ਨੂੰ ਲੁਕਾ ਕੇ ਆਪਣੇ ਘਰ ਲੈ ਆਈ। ਪਰ ਬੱਚੇ ਦੀ ਸ਼ਕਲ ਦੇਖ ਕੇ ਮੇਰਾ ਪਤੀ ਰੋਣ ਲੱਗਿਆ ਤੇ ਬੋਲਿਆ, ਛੇਤੀ ਨਾਲ ਇਸ ਬੱਚੇ ਨੂੰ ਇਸਦੀ ਮਾਂ ਕੋਲ ਛੱਡ ਆ। ਮੈਂ ਮਜਬੂਰ ਹੋ ਕੇ ਵਾਪਿਸ ਆ ਗਈ ਤਾਂ ਮੇਰੇ ਸਿਰ ਉੱਪਰ ਪਹਾੜ ਟੁੱਟ ਗਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ, ਜਾਣਨ ਲਈ ਕਹਾਣੀ ਨੂੰ ਅੰਤ ਤੱਕ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤਾਂ ਦੋਸਤੋ, ਪ੍ਰੀਤ ਦੱਸਦੀ ਹੈ ਕਿ ਮੇਰੀ ਜ਼ਿੰਦਗੀ ਦੀ ਕਹਾਣੀ ਬਹੁਤ ਅਜੀਬੋ-ਗਰੀਬ ਹੈ। ਮੇਰੀ ਜ਼ਿੰਦਗੀ, ਮੇਰਾ ਬਚਪਨ, ਮੇਰੀ ਜਵਾਨੀ ਉਮਰ ਦਾ ਇੱਕ ਹਿੱਸਾ ਬਾਕੀ ਕੁੜੀਆਂ ਨਾਲੋਂ ਵੱਖਰਾ ਹੈ। ਇਸ ਕਰਕੇ ਮੈਂ ਆਪਣੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਸੁਣਾਉਣ ਜਾ ਰਹੀ ਹਾਂ। ਸ਼ੁਰੂਆਤ ਵਿੱਚ ਮੈਂ ਆਪਣੇ ਮੰਮੀ ਪਾਪਾ ਦੀ ਜ਼ਿੰਦਗੀ ਤੋਂ ਕਰਾਂਗੀ। ਮੇਰੇ ਪਾਪਾ ਜੀ ਇੰਡੀਆ ਦੇ ਕਾਰੋਬਾਰ ਦੇ ਸਿਲਸਿਲੇ ਵਿੱਚ ਆਸਟ੍ਰੇਲੀਆ ਗਏ ਸੀ। ਉੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਗੁਜ਼ਾਰੇ। ਉੱਥੇ ਹੀ ਮੇਰੇ ਪਾਪਾ ਨੇ ਮੇਰੀ ਮੰਮੀ ਨਾਲ ਵਿਆਹ ਕਰਵਾਇਆ। ਮੇਰੀ ਮਾਂ ਆਸਟ੍ਰੇਲੀਆ ਦੀ ਇੱਕ ਬਹੁਤ ਸੋਹਣੀ ਔਰਤ ਸੀ। ਮੇਰੇ ਪਾਪਾ ਕੋਲ ਬਹੁਤ ਜ਼ਿਆਦਾ ਪੈਸਾ ਸੀ। ਦੋਵਾਂ ਦੀ ਜੋੜੀ ਚੰਨ ਤੇ ਚਕੋਰ ਵਰਗੀ ਸੀ। ਉਹਨਾਂ ਦੇ ਵਿਆਹ ਤੋਂ ਬਾਅਦ ਸ਼ੁਰੂ-ਸ਼ੁਰੂ ਵਿੱਚ ਤਾਂ ਉਹਨਾਂ ਦੀ ਬਹੁਤ ਵਧੀਆ ਬਣਦੀ ਸੀ। ਪਹਿਲੇ ਸਾਲ ਮੇਰੀ ਮਾਂ ਪ੍ਰੈਗਨੈਂਟ ਹੋਈ। ਅਸੀਂ ਜੁੜਵਾ ਭੈਣ ਭਰਾ ਸੀ ਤੇ ਮੇਰੀ ਮਾਂ ਦੀ ਕੁੱਖ ਵਿੱਚ ਪਲਣ ਲੱਗੇ। ਇਸੇ ਦੌਰਾਨ ਪਾਪਾ ਜੀ ਨੇ ਇੰਡੀਆ ਜਾਣ ਦਾ ਫੈਸਲਾ ਕੀਤਾ। ਅਸੀਂ ਵਾਪਸ ਇੰਡੀਆ ਆ ਗਏ, ਪਰ ਇੰਡੀਆ ਸਾਨੂੰ ਰਾਸ ਨਾ ਆਇਆ। ਇੱਥੇ ਆ ਕੇ ਮੇਰੇ ਪਾਪਾ ਨੇ ਇੱਕ ਕਾਰੋਬਾਰ ਸ਼ੁਰੂ ਕੀਤਾ, ਪਰ ਦਿਨੋਂ ਦਿਨ ਕਾਰੋਬਾਰ ਵਿੱਚ ਘਾਟਾ ਹੀ ਹੁੰਦਾ ਗਿਆ। ਇਸ ਘਾਟੇ ਨੇ ਮੇਰੇ ਪਾਪਾ ਦੀ ਜਾਨ ਲੈ ਲਈ। ਇੱਕ ਦਿਨ ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਸ ਸਮੇਂ ਮੇਰੇ ਭਰਾ ਦੀ ਉਮਰ ਸਿਰਫ ਅੱਠ ਮਹੀਨਿਆਂ ਦੀ ਸੀ। ਪਾਪਾ ਦੀ ਮੌਤ ਤੋਂ ਬਾਅਦ ਮੰਮੀ ਦਾ ਇੱਥੇ ਕੋਈ ਸਹਾਰਾ ਨਹੀਂ ਸੀ। ਸਹੁਰਾ ਪਰਿਵਾਰ ਵੀ ਸਿਰਫ਼ ਨਾਮ ਦਾ ਹੀ ਸੀ, ਜਿਸ ਲਈ ਮੰਮੀ ਨੇ ਵਾਪਸ ਆਸਟ੍ਰੇਲੀਆ ਜਾਣ ਦਾ ਫੈਸਲਾ ਕੀਤਾ। ਉਹਨਾਂ ਦੇ ਪੇਕੇ ਪਰਿਵਾਰ ਵਿੱਚੋਂ ਉਹਨਾਂ ਦੇ ਭਰਾ ਉਹਨਾਂ ਨੂੰ ਲੈਣ ਵਾਸਤੇ ਆਏ, ਪਰ ਮੇਰੀ ਮੰਮੀ ਉਹਨਾਂ ਨਾਲ ਜਾਣਾ ਠੀਕ ਨਹੀਂ ਸਮਝਦੀ ਸੀ ਤੇ ਮੇਰੀ ਮੰਮੀ ਤੋਂ ਜਾਂਦੇ ਸਮੇਂ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਮੇਰੀ ਦਾਦੀ ਨੇ ਆਪਣੇ ਪੁੱਤ ਦੀ ਆਖਰੀ ਨਿਸ਼ਾਨੀ ਸਮਝ ਕੇ ਮੇਰੀ ਮੰਮੀ ਤੋਂ ਖੋਹ ਲਿਆ। ਫਿਰ ਮੰਮੀ ਦੇ ਪੇਕੇ ਵਾਲਿਆਂ ਨੂੰ ਇਹ ਗੱਲ ਸਹੀ ਲੱਗੀ, ਕੁੜੀ ਹਜੇ ਜਵਾਨ ਹੈ, ਜੇਕਰ ਬੱਚੇ ਨਾਲ ਰਹਿਣਗੇ ਤਾਂ ਦੂਜਾ ਵਿਆਹ ਨਹੀਂ ਹੋ ਸਕੇਗਾ, ਇਸ ਲਈ ਬੱਚੇ ਆਪਣੇ ਖਾਨਦਾਨ ਵਾਲਿਆਂ ਦੇ ਕੋਲ ਹੀ ਰਹਿਣ ਦਿਓ। ਫਿਰ ਸਾਡੀ ਮੰਮੀ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਰੋਂਦਿਆਂ ਕੁਰਲਾਉਂਦਿਆਂ ਇੱਕ ਦੂਜੇ ਤੋਂ ਵੱਖ ਕਰ ਦਿੱਤਾ ਗਿਆ ਤੇ ਮੇਰੀ ਮੰਮੀ ਆਸਟ੍ਰੇਲੀਆ ਵਾਪਸ ਚਲੀ ਗਈ। ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਇੱਥੇ ਦਾਦੀ ਦੇ ਰਹਿਮੋ ਕਰਮ ਤੇ ਛੱਡ ਗਈ। ਕੁਝ ਸਮਾਂ ਤਾਂ ਮੇਰੀ ਦਾਦੀ ਨੇ ਸਾਨੂੰ ਪਾਲ ਲਿਆ। ਜਦੋਂ ਅਸੀਂ ਛੇ ਸਾਲ ਦੀ ਉਮਰ ਵਿੱਚ ਪਹੁੰਚੇ ਤੇ ਦਾਦੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਫਿਰ ਅਸੀਂ ਤਾਇਆ ਤੇ ਤਾਈ ਦੇ ਹੱਥਾਂ ਵਿੱਚ ਆ ਗਏ। ਹੁਣ ਤਾਂ ਸਾਡੀ ਜ਼ਿੰਦਗੀ ਨਰਕ ਵਰਗੀ ਹੋ ਗਈ ਸੀ। ਸਾਡਾ ਬਚਪਨ ਗੁਆਚ ਗਿਆ ਸੀ। ਸਾਡੀਆਂ ਅੱਖਾਂ ਸਾਹਮਣੇ ਸਾਡੇ ਘਰ ਦੇ ਬੱਚੇ ਖੇਡਦੇ ਰਹਿੰਦੇ ਤੇ ਅਸੀਂ ਦੋਵੇਂ ਭੈਣ ਭਰਾ ਤਰਸਦੇ ਹੋਏ ਉਹਨਾਂ ਨੂੰ ਦੇਖਦੇ ਰਹਿੰਦੇ, ਕਿਉਂਕਿ ਸਾਨੂੰ ਖੇਡਣ ਦੀ ਇਜਾਜ਼ਤ ਨਹੀਂ ਸੀ। ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਪਾਉਣ ਲਈ ਪੁਰਾਣੇ ਕੱਪੜੇ ਹੀ ਮਿਲਦੇ ਸੀ, ਕਿਉਂਕਿ ਮੇਰੇ ਤਾਇਆ ਤਾਈ ਦੇ ਇੱਕ ਪੁੱਤਰ ਸੀ ਜੋ ਕਿ ਮਰ ਗਿਆ ਸੀ। ਹੁਣ ਸਿਰਫ਼ ਉਹਨਾਂ ਦੇ ਇੱਕ ਹੀ ਔਲਾਦ ਸੀ, ਜੋ ਕਿ ਇੱਕ ਬੇਟੀ ਸੀ। ਤਾਈ ਨੇ ਆਪਣੇ ਭਰਾ ਤੋਂ ਇੱਕ ਬੇਟਾ ਗੋਦ ਲਿਆ ਸੀ, ਉਹ ਵੀ ਜਦੋਂ ਦਸ ਕੁ ਸਾਲ ਦਾ ਹੋਇਆ ਤਾਂ ਆਪਣੇ ਪਰਿਵਾਰ ਕੋਲ ਵਾਪਸ ਚਲਾ ਗਿਆ। ਅਸੀਂ ਦੋਵੇਂ ਭੈਣ ਭਰਾ ਜਵਾਨੀ ਵੱਲ ਵਧ ਰਹੇ ਸੀ। ਤਾਏ ਦੀ ਕੁੜੀ ਲਗਭਗ ਸਾਡੀ ਉਮਰ ਦੀ ਸੀ। ਇਸੇ ਦੌਰਾਨ ਤਾਇਆ ਤਾਈ ਨੇ ਮੇਰੇ ਭਰਾ ਦੇ ਸਿਰ ਤੇ ਪਿਆਰ ਭਰਿਆ ਹੱਥ ਰੱਖ ਲਿਆ, ਕਿਉਂਕਿ ਤਾਇਆ ਤਾਈ ਹੁਣ ਉਮਰ ਦੇ ਉਸ ਮੋੜ ਤੇ ਸੀ ਜਿਸ ਉਮਰ ਵਿੱਚ ਉਹਨਾਂ ਨੂੰ ਆਪਣੇ ਲਈ ਕੋਈ ਸਹਾਰਾ ਚਾਹੀਦਾ ਸੀ। ਮੇਰੇ ਭਰਾ ਦੇ ਸਿਰ ਤੇ ਹੱਥ ਰੱਖਣ ਦਾ ਕਾਰਨ ਉਹਨਾਂ ਦਾ ਬੁਢਾਪਾ ਹੀ ਸੀ। ਤਾਇਆ ਤਾਈ ਨੇ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਪਾਲਣਾ ਸ਼ੁਰੂ ਕਰ ਦਿੱਤਾ। ਸਾਡਾ ਸਕੂਲ ਜੋ ਉਹਨਾਂ ਨੇ ਪਹਿਲਾਂ ਹੀ ਛੁਡਵਾ ਦਿੱਤਾ, ਫਿਰ ਤੋਂ ਸ਼ੁਰੂ ਹੋ ਗਿਆ। ਅਸੀਂ ਦੋਵੇਂ ਭੈਣ ਭਰਾ ਆਪਣੀ ਮਾਂ ਦੇ ਗਏ ਹੋਣ ਕਰਕੇ ਆਪਣੇ ਸਾਰੇ ਰਿਸ਼ਤੇਦਾਰਾਂ ਵਿੱਚੋਂ ਵੱਖਰੇ ਹੀ ਦਿਸਦੇ ਸੀ। ਹੁਣ ਸਾਡੀ ਕਦਰ ਵੀ ਵਧਣ ਲੱਗੀ ਸੀ। ਹੁਣ ਉਹ ਮੇਰੇ ਭਰਾ ਦਾ ਬਹੁਤ ਜ਼ਿਆਦਾ ਖਿਆਲ ਰੱਖਣ ਲੱਗੇ ਸੀ, ਜਿਸ ਕਰਕੇ ਮੇਰਾ ਭਰਾ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰਦਾ ਸੀ। ਮੈਂ ਖੁਦ ਨੂੰ ਇਕੱਲਾ ਮਹਿਸੂਸ ਕਰਨ ਲੱਗੀ ਕਿਉਂਕਿ ਮੇਰਾ ਤਾਂ ਪਹਿਲਾਂ ਵਾਲਾ ਹੀ ਹਾਲ ਸੀ। ਘਰ ਦਾ ਸਾਰਾ ਕੰਮ ਮੇਰੇ ਸਿਰ 'ਤੇ ਹੀ ਸੀ। ਪਹਿਲਾਂ ਤਾਂ ਮੈਂ ਪੜ੍ਹਨ ਲਈ ਜਾਂਦੀ, ਫਿਰ ਵਾਪਸ ਆ ਕੇ ਘਰ ਦਾ ਸਾਰਾ ਕੰਮ ਸੰਭਾਲਣਾ ਪੈਂਦਾ, ਜਿਸ ਕਰਕੇ ਮੈਂ ਪੜ੍ਹਾਈ ਛੱਡ ਕੇ ਘਰ ਦਾ ਕੰਮ ਹੀ ਸੰਭਾਲ ਲਿਆ। ਕੁਝ ਮਹੀਨਿਆਂ ਬਾਅਦ ਮੇਰੇ ਤਾਏ ਨੇ ਆਪਣੀ ਕੁੜੀ ਦਾ ਵਿਆਹ ਕਰ ਦਿੱਤਾ। ਉਹ ਆਪਣੇ ਸਹੁਰੇ ਘਰ ਚਲੀ ਗਈ। ਪਰ ਮੇਰਾ ਨਸੀਬ ਤਾਂ ਹਜੇ ਵੀ ਹਨੇਰੇ ਵਿੱਚ ਸੀ। ਜਦੋਂ ਅਸੀਂ ਦੋਵੇਂ ਅੱਠ ਸਾਲਾਂ ਦੇ ਹੋਏ ਤਾਂ ਤਾਈ ਨੇ ਸਾਨੂੰ ਸਾਡੇ ਮੰਮੀ-ਪਾਪਾ ਦੇ ਵਿਆਹ ਦੀ ਤਸਵੀਰ ਦਿਖਾਈ। ਮੈਂ ਤੇ ਮੇਰੇ ਭਰਾ ਨੇ ਸੋਚਿਆ ਸੀ ਕਿ ਅਸੀਂ ਦੋਵੇਂ ਭੈਣ-ਭਰਾ ਵੱਡੇ ਹੋ ਕੇ ਮੇਰੀ ਮਾਂ ਨੂੰ ਮਿਲਣ ਜ਼ਰੂਰ ਜਾਵਾਂਗੇ। ਉਦੋਂ ਤੋਂ ਹੀ ਮੈਂ ਉਹ ਤਸਵੀਰ ਸੰਭਾਲ ਕੇ ਰੱਖ ਲਈ, ਇਸ ਉਮੀਦ ਵਿੱਚ ਕਿ ਮੇਰਾ ਭਰਾ ਵੱਡਾ ਹੋ ਕੇ ਮੈਨੂੰ ਮੇਰੀ ਮਾਂ ਨੂੰ ਮਿਲਾਉਣ ਲਈ ਜ਼ਰੂਰ ਲੈ ਕੇ ਜਾਵੇਗਾ। ਹੁਣ ਮੇਰਾ ਭਰਾ ਵੱਡਾ ਹੋ ਚੁੱਕਿਆ ਸੀ, ਇਸ ਲਈ ਮੈਂ ਮੌਕਾ ਦੇਖ ਕੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਤਸਵੀਰ ਲੈ ਕੇ ਉਸ ਦੇ ਕੋਲ ਚਲੀ ਗਈ। ਪਰ ਉਸ ਸਮੇਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਦੋਂ ਮੈਂ ਆਪਣੇ ਭਰਾ ਨੂੰ ਇੰਨਾ ਬਦਲਦਾ ਹੋਇਆ ਦੇਖਿਆ। ਉਸ ਨੂੰ ਮਾਂ ਦੀ ਤਸਵੀਰ ਦੇਖਣ ਦੀ ਕੋਈ ਲੋੜ ਮਹਿਸੂਸ ਨਾ ਹੋਈ। ਉਸਨੇ ਮੈਨੂੰ ਧੱਕਾ ਦਿੰਦੇ ਹੋਏ ਕਿਹਾ, ਇੱਦਾਂ ਦੇ ਬੇਕਾਰ ਸਵਾਲ ਆਪਣੇ ਦਿਮਾਗ ਵਿੱਚੋਂ ਕੱਢਣ ਲਈ ਕਿਹਾ। ਉਸਨੇ ਕਿਹਾ, ਕਿੰਨੀਆਂ ਮੁਸ਼ਕਲਾਂ ਨਾਲ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਇਆ ਤੇ ਹੁਣ ਮੈਂ ਇਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦਾ। ਜੇ ਮਾਂ ਨੂੰ ਸਾਡੀ ਫਿਕਰ ਹੁੰਦੀ ਤਾਂ ਉਹ ਸਾਨੂੰ ਛੱਡ ਕੇ ਕਿਉਂ ਜਾਂਦੀ? ਮੇਰੀ ਜ਼ਿੰਦਗੀ 'ਚ ਮੇਰਾ ਸਭ ਤੋਂ ਵੱਧ ਖਿਆਲ ਰੱਖਣ ਵਾਲੇ ਤੇ ਮੈਨੂੰ ਆਪਣਾ ਬਣਾਉਣ ਵਾਲੇ ਮੇਰੇ ਤਾਇਆ-ਤਾਈ ਹਨ। ਇਹ ਸਭ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਿਉਂਕਿ ਮੇਰਾ ਇੱਕੋ ਇੱਕ ਸਹਾਰਾ ਮੇਰਾ ਭਰਾ ਹੀ ਸੀ, ਉਹ ਵੀ ਮੇਰੇ ਕੋਲੋਂ ਦੂਰ ਹੋ ਚੁੱਕਿਆ ਸੀ। ਇਹੀ ਮੇਰੀ ਆਖਰੀ ਉਮੀਦ ਸੀ, ਪਰ ਹੁਣ ਉਹ ਬਦਲ ਚੁੱਕਿਆ ਸੀ। ਹੁਣ ਮੈਂ ਵੀ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚੁੱਪ ਹੋ ਗਈ ਤੇ ਸਹੀ ਸਮੇਂ ਦੀ ਉਡੀਕ ਕਰਨ ਲੱਗੀ, ਕਿਉਂਕਿ ਜ਼ਿੰਦਗੀ ਵਿੱਚ ਇੱਕ ਵਾਰ ਹੀ ਸਹੀ ਮੰਮੀ ਨੂੰ ਜ਼ਰੂਰ ਮਿਲਣਾ ਚਾਹੁੰਦੀ ਸੀ। ਆਪਣੇ ਸਾਰੇ ਦੁੱਖ ਦੱਸਣਾ ਚਾਹੁੰਦੀ ਸੀ। ਹੁਣ ਇਸ ਘਰ ਵਿੱਚ ਮੇਰਾ ਕੋਈ ਸਹਾਰਾ ਨਹੀਂ ਸੀ। ਮੈਂ ਸਾਰਾ ਦਿਨ ਘਰ ਦਾ ਕੰਮ ਕਰਕੇ ਥੱਕ ਹਾਰ ਕੇ ਪਰਮਾਤਮਾ ਅੱਗੇ ਅਰਦਾਸ ਕਰਦੀ। ਹੁਣ ਪਰਮਾਤਮਾ ਹੀ ਮੇਰਾ ਇੱਕ ਸਹਾਰਾ ਸੀ। ਕੁਝ ਸਾਲ ਇਸੇ ਤਰ੍ਹਾਂ ਲੰਘ ਗਏ। ਮੇਰੇ ਤਾਏ ਨੇ ਮੇਰੇ ਭਰਾ ਦਾ ਰਿਸ਼ਤਾ ਤੈਅ ਕਰ ਦਿੱਤਾ ਆਪਣੇ ਇੱਕ ਦੋਸਤ ਦੀ ਕੁੜੀ ਨਾਲ। ਮੇਰਾ ਭਰਾ ਹੁਣ ਬਹੁਤ ਖੁਸ਼ ਰਹਿਣ ਲੱਗਿਆ, ਕਿਉਂਕਿ ਉਹ ਉਸ ਕੁੜੀ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ। ਮੈਂ ਵੀ ਆਪਣੇ ਭਰਾ ਨੂੰ ਖੁਸ਼ ਦੇਖ ਕੇ ਬਹੁਤ ਜ਼ਿਆਦਾ ਖੁਸ਼ ਸੀ।
ਇੱਕ ਦਿਨ ਭਰਾ ਨੇ ਆ ਕੇ ਦੱਸਿਆ ਕਿ ਕੁਝ ਦਿਨਾਂ ਬਾਅਦ ਉਸ ਦਾ ਵਿਆਹ ਹੋਣ ਵਾਲਾ ਤੇ ਮੈਂ ਉਸਨੂੰ ਵਧਾਈਆਂ ਦਿੱਤੀਆਂ ਤੇ ਉਹ ਕਹਿਣ ਲੱਗਿਆ, ਮੈਂ ਇਹ ਚਾਹੁੰਦਾ ਹਾਂ ਕਿ ਤੇਰਾ ਘਰ ਵੀ ਵਸ ਜਾਵੇ, ਕਿਤੇ ਮੇਰੇ ਵਿਆਹ ਤੋਂ ਬਾਅਦ ਇਹ ਲੋਕ ਸਾਰੀ ਉਮਰ ਲਈ ਤੈਨੂੰ ਨੌਕਰਾਣੀ ਹੀ ਨਾ ਬਣਾ ਲੈਣ। ਮੈਂ ਤੈਨੂੰ ਬਰਬਾਦ ਹੁੰਦੇ ਹੋਏ ਨਹੀਂ ਦੇਖਣਾ ਚਾਹੁੰਦਾ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੱਜ ਪਹਿਲੀ ਵਾਰ ਮੈਨੂੰ ਆਪਣੇ ਭਰਾ ਦੇ ਅੰਦਰ ਆਪਣੇ ਪਾਪਾ ਦਾ ਰੂਪ ਦਿਸਿਆ ਸੀ ਤੇ ਮੇਰੇ ਅੰਦਰ ਜਿਵੇਂ ਮਾਂ ਦੀ ਮਮਤਾ ਉਮੜ ਆਈ ਸੀ ਤੇ ਮੈਂ ਉਸ ਦਾ ਮੱਥਾ ਚੁੰਮ ਲਿਆ ਤੇ ਮੈਂ ਆਪਣਾ ਹਰ ਫੈਸਲਾ ਉਸ ਦੇ ਹੱਥ ਕਰ ਦਿੱਤਾ। ਤੂੰ ਜੋ ਵੀ ਫੈਸਲਾ ਕਰੇਂਗਾ, ਮੈਨੂੰ ਮਨਜ਼ੂਰ ਹੋਵੇਗਾ। ਭਰਾ ਦੇ ਵਿਆਹ ਕਰਕੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ ਤੇ ਮੈਂ ਵੀ ਭਰਾ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਗਈ। ਤਾਇਆ ਤਾਈ ਖੁਸ਼ ਸਨ, ਜਿਸ ਕਰਕੇ ਉਹਨਾਂ ਨੇ ਪਹਿਲੀ ਵਾਰ ਮੈਨੂੰ ਵਧੀਆ ਕੱਪੜੇ ਦਵਾਏ। ਮੈਂ ਪਹਿਲੀ ਵਾਰ ਖਾਨਦਾਨ ਦੇ ਸਾਰੇ ਲੋਕਾਂ ਨੂੰ ਮਿਲੀ। ਜਦੋਂ ਸਾਰੇ ਮੈਨੂੰ ਮਿਲਦੇ, ਮੇਰੇ ਮੰਮੀ ਪਾਪਾ ਦੀ ਗੱਲ ਕਰਦੇ ਤੇ ਮੈਨੂੰ ਵੀ ਖੂਬ ਪਿਆਰ ਦਿੰਦੇ। ਮੇਰੇ ਭਰਾ ਦਾ ਵਿਆਹ ਵਧੀਆ ਹੋ ਗਿਆ ਤੇ ਥੋੜ੍ਹੇ ਦਿਨਾਂ ਵਿੱਚ ਹੀ ਮੇਰੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਫਿਰ ਮੇਰੇ ਭਰਾ ਨੇ ਘਰੇ ਇਹ ਗੱਲ ਕਹਿ ਦਿੱਤੀ ਸੀ ਕਿ ਜੋ ਵੀ ਰਿਸ਼ਤਾ ਆਵੇਗਾ, ਉਸਨੂੰ ਪਸੰਦ ਕਰਨ ਦਾ ਹੱਕ ਸਿਰਫ਼ ਮੇਰੀ ਭੈਣ ਦਾ ਹੀ ਹੋਵੇਗਾ। ਵਿਆਹ ਤੋਂ ਬਾਅਦ ਹੁਣ ਉਹ ਵੀ ਲੋਕਾਂ ਅੱਗੇ ਬੋਲਣਾ ਸਿੱਖ ਗਿਆ ਸੀ। ਜਦੋਂ ਵੀ ਕੋਈ ਰਿਸ਼ਤਾ ਆਉਂਦਾ ਤਾਂ ਤਾਈ ਮੈਨੂੰ ਹਾਂ ਜਾਂ ਨਾਂਹ ਕਰਨ ਨੂੰ ਆਖਦੀ। ਮੈਂ ਹਜੇ ਚਾਰ ਰਿਸ਼ਤੇ ਹੀ ਮੋੜੇ ਸੀ, ਹੁਣ ਪੰਜਵਾਂ ਰਿਸ਼ਤਾ ਆਉਣ ਵਾਲਾ ਸੀ। ਇਹ ਲੋਕ ਕਾਫ਼ੀ ਅਮੀਰ ਸੀ। ਮੁੰਡਾ ਆਪਣੇ ਮਾਂ-ਪਿਓ ਦਾ ਕਾਰੋਬਾਰ ਸੰਭਾਲ ਰਿਹਾ ਸੀ। ਉਹਨਾਂ ਦਾ ਕਹਿਣਾ ਸੀ ਕਿ ਰਿਸ਼ਤੇ ਤੋਂ ਮਨ੍ਹਾ ਕਰਨ ਦਾ ਕੋਈ ਕਾਰਨ ਹੀ ਨਹੀਂ ਹੈ, ਫਿਰ ਵੀ ਤੂੰ ਉਹਨਾਂ ਨੂੰ ਮਿਲ ਕੇ ਹੀ ਫੈਸਲਾ ਲਵੀਂ। ਫਿਰ ਅਗਲੇ ਦਿਨ ਉਹਨਾਂ ਨੂੰ ਬੁਲਾਇਆ ਗਿਆ। ਮੈਂ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਈ। ਜਿਸ ਨੂੰ ਇਹ ਲੋਕ ਮੁੰਡਾ ਕਹਿ ਰਹੇ ਸਨ, ਉਹ ਬਹੁਤ ਵੱਡੀ ਉਮਰ ਦਾ ਇੱਕ ਬੰਦਾ ਸੀ, ਪਰ ਇੱਕ ਗੱਲ ਛੱਡ ਕੇ ਬਾਕੀ ਸਾਰੀਆਂ ਖੂਬੀਆਂ ਉਸ ਵਿੱਚ ਸੀ। ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਉਸ ਮੁੰਡੇ ਨੇ ਮੇਰੇ ਨਾਲ ਇਕੱਲਿਆਂ ਗੱਲ ਕਰਨ ਦੀ ਇੱਛਾ ਪ੍ਰਗਟ ਕੀਤੀ। ਸਾਰਿਆਂ ਨੇ ਉਸ ਦੀ ਗੱਲ 'ਤੇ ਹੈਰਾਨੀ ਜਤਾਈ, ਪਰ ਮੈਂ ਉਸ ਗੱਲ 'ਤੇ ਹਾਮੀ ਭਰ ਦਿੱਤੀ। ਅਸੀਂ ਦੋਵੇਂ ਕੁਝ ਮਿੰਟਾਂ ਲਈ ਇਕੱਲੇ ਬੈਠ ਕੇ ਗੱਲਾਂ ਕਰਨ ਲੱਗੇ। ਉਸਨੇ ਕਿਹਾ, ਤੁਸੀਂ ਸੋਚ ਰਹੇ ਹੋਵੋਗੇ ਕਿ ਮੇਰੀ ਉਮਰ ਤੁਹਾਡੇ ਤੋਂ ਕਾਫ਼ੀ ਜ਼ਿਆਦਾ ਹੈ, ਫਿਰ ਵੀ ਮੈਂ ਹਜੇ ਤੱਕ ਵਿਆਹ ਕਿਉਂ ਨਹੀਂ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਵਿਆਹ ਸਿਰਫ਼ ਆਪਣੇ ਮਾਂ-ਪਿਓ ਨੂੰ ਰਾਜ਼ੀ ਕਰਨ ਲਈ ਕਰ ਰਿਹਾ ਹਾਂ, ਕਿਉਂਕਿ ਇਹ ਮੇਰਾ ਵਿਆਹ ਕਰਵਾ ਕੇ ਵਾਪਸ ਆਪਣੇ ਵੱਡੇ ਮੁੰਡੇ ਕੋਲ ਜਾਣਾ ਚਾਹੁੰਦੇ ਨੇ, ਜੋ ਕਿ ਬਾਹਰਲੇ ਦੇਸ਼ ਵਿੱਚ ਰਹਿੰਦਾ। ਉਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ, ਚਾਹੇ ਤੁਸੀਂ ਮੇਰੇ ਨਾਲ ਰਹਿ ਲੈਣਾ, ਚਾਹੇ ਨਾ ਰਹਿਣਾ। ਜਿੱਥੇ ਤੁਹਾਡੀ ਮਰਜ਼ੀ ਹੋਵੇਗੀ, ਤੁਸੀਂ ਉੱਥੇ ਜਾ ਸਕਦੇ ਹੋ।
ਤੁਸੀਂ ਮੇਰੇ ਮਾਂ-ਪਿਓ ਨੂੰ ਖੁਸ਼ ਕਰਨ ਲਈ ਹਾਂ ਕਰੋਗੇ?" ਉਸ ਨਾਲ ਗੱਲ ਕਰਕੇ ਮੈਨੂੰ ਅੰਦਾਜ਼ਾ ਹੋ ਗਿਆ ਸੀ, ਇਹੀ ਉਹ ਬੰਦਾ ਜੋ ਮੇਰਾ ਸਹਾਰਾ ਬਣੇਗਾ, ਮੇਰੀ ਮਾਂ ਨਾਲ ਮਿਲਣ ਦੀ ਮੇਰੀ ਇੱਛਾ ਨੂੰ ਜ਼ਰੂਰ ਪੂਰਾ ਕਰੇਗਾ। ਇਸੇ ਕਰਕੇ ਮੈਂ ਰਿਸ਼ਤੇ ਲਈ ਹਾਂ ਕਰ ਦਿੱਤੀ। ਸਾਡੀ ਮੰਗਣੀ ਹੋ ਗਈ ਤੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਭਾਵੇਂ ਮੇਰੇ ਦਿਲ ਵਿੱਚ ਵਿਆਹ ਦਾ ਕੋਈ ਸੁਪਨਾ ਨਹੀਂ ਸੀ ਤੇ ਨਾ ਹੀ ਦਿਲ ਵਿੱਚ ਵਿਆਹ ਦਾ ਕੋਈ ਚਾਅ ਸੀ ਤੇ ਨਾ ਹੀ ਕੋਈ ਜਜ਼ਬਾਤ ਸੀ, ਫਿਰ ਵੀ ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਮੈਂ ਵਿਆਹ ਕਰਾਉਣ ਤੋਂ ਬਾਅਦ ਆਪਣੀ ਮਾਂ ਕੋਲ ਜਾ ਸਕਾਂਗੀ। ਵਿਆਹ ਤੋਂ ਪਹਿਲਾਂ ਮੇਰੀ ਸੱਸ ਕਈ ਵਾਰ ਮੈਨੂੰ ਮਿਲਣ ਆਈ। ਉਹ ਮੈਨੂੰ ਹਰ ਵਾਰ ਇਹੀ ਗੱਲ ਕਹਿੰਦੀ ਸੀ ਕਿ ਮੇਰੇ ਮੁੰਡੇ ਦਾ ਸਾਥ ਕਦੇ ਵੀ ਨਾ ਛੱਡੀਂ। ਮੈਂ ਉਹਨਾਂ ਨੂੰ ਹਰ ਵਾਰ ਯਕੀਨ ਦਿਵਾਉਂਦੀ ਕਿ ਮੈਂ ਵਿਆਹ ਕਰਵਾ ਕੇ ਉਹਨਾਂ ਦਾ ਸਾਥ ਕਿਉਂ ਛੱਡੂੰਗੀ, ਪਰ ਉਸ ਔਰਤ ਦੇ ਦਿਲ ਵਿੱਚ ਪਤਾ ਨਹੀਂ ਕੀ ਸੀ, ਉਸਨੂੰ ਤਸੱਲੀ ਨਾ ਹੁੰਦੀ। ਮੇਰੇ ਕਈ ਵਾਰ ਦਿਲ ਵਿੱਚ ਆਇਆ ਕਿ ਮੇਰੀ ਸੱਸ ਹਰ ਵਾਰ ਮੈਨੂੰ ਏਦਾਂ ਕਿਉਂ ਕਹਿੰਦੀ ਹੈ, ਇਸ ਦਾ ਕਾਰਨ ਕੀ ਹੋ ਸਕਦਾ। ਮੇਰੇ ਦਿਮਾਗ ਵਿੱਚ ਇਹ ਗੱਲ ਸੀ ਤੇ ਮੇਰੇ ਹੋਣ ਵਾਲੇ ਪਤੀ ਨੇ ਇਹ ਗੱਲ ਕਿਉਂ ਕਹੀ ਕਿ ਵਿਆਹ ਤੋਂ ਬਾਅਦ ਕਿਤੇ ਮਰਜ਼ੀ ਚਲੀ ਜਾਣਾ। ਇੱਕ ਦਿਨ ਮੇਰੀ ਸੱਸ ਨੇ ਮੈਨੂੰ ਬਾਹਰ ਸ਼ਾਪਿੰਗ ਕਰਵਾਉਣ ਲਈ ਲੈ ਕੇ ਜਾਣਾ ਸੀ। ਉਸ ਦਿਨ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਆਪਣੇ ਲਈ ਸ਼ਾਪਿੰਗ ਕਰਨੀ ਸੀ। ਪਹਿਲਾਂ ਤਾਂ ਹਮੇਸ਼ਾ ਮੈਂ ਆਪਣੇ ਤਾਏ ਦੀ ਕੁੜੀ ਦੇ ਦਿੱਤੇ ਕੱਪੜੇ ਹੀ ਪਾਉਂਦੀ ਸੀ। ਮੇਰੀ ਸੱਸ ਨੇ ਮੈਨੂੰ ਮਹਿੰਗੀ ਤੋਂ ਮਹਿੰਗੀ ਚੀਜ਼ ਦਵਾਈ। ਮੈਨੂੰ ਲੱਗਣ ਲੱਗਿਆ ਕਿ ਇਹ ਉਹੀ ਅਰਦਾਸਾਂ ਦਾ ਅਸਰ ਹੈ ਜੋ ਮੈਂ ਲੁਕ-ਲੁਕ ਕੇ ਕੀਤੀਆਂ ਸੀ। ਸ਼ਾਪਿੰਗ ਤੋਂ ਬਾਅਦ ਜਦੋਂ ਮੈਂ ਘਰ ਵਾਪਿਸ ਆਈ ਤਾਂ ਮੇਰੀ ਤਾਈ ਤੇ ਉਸਦੀ ਕੁੜੀ ਮੇਰਾ ਸਾਰਾ ਸਮਾਨ ਦੇਖ ਕੇ ਹੈਰਾਨ ਰਹਿ ਗਈਆਂ, ਕਿਉਂਕਿ ਉਹਨਾਂ ਨੇ ਇੰਨਾ ਮਹਿੰਗਾ ਤੇ ਇੰਨਾ ਸਾਰਾ ਸਮਾਨ ਕਦੇ ਨਹੀਂ ਦੇਖਿਆ ਸੀ। ਅਗਲੇ ਦਿਨ ਘਰ ਵਾਲਿਆਂ ਦੇ ਰੰਗ ਹੀ ਬਦਲ ਗਏ। ਇਹ ਸਭ ਪੈਸੇ ਕਰਕੇ ਹੀ ਸੀ। ਥੋੜ੍ਹੇ ਦਿਨਾਂ ਬਾਅਦ ਵਿਆਹ ਵਾਲਾ ਦਿਨ ਆ ਗਿਆ। ਜਿਹੜੇ ਪੈਲਸ ਵਿੱਚ ਮੇਰਾ ਵਿਆਹ ਹੋਇਆ, ਉਹ ਬਹੁਤ ਹੀ ਸੋਹਣਾ ਸੀ। ਸਾਡੇ ਖਾਨਦਾਨ ਵਿੱਚ ਇਸ ਤਰ੍ਹਾਂ ਦਾ ਵਿਆਹ ਕਿਸੇ ਦਾ ਨਹੀਂ ਹੋਇਆ। ਵਿਆਹ ਤੋਂ ਬਾਅਦ ਜਦੋਂ ਮੈਂ ਸਹੁਰੇ ਘਰ ਪਹੁੰਚੀ ਤਾਂ ਦੇਖਿਆ ਕਿ ਮੇਰੇ ਸਹੁਰਿਆਂ ਦਾ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਸਾਰੇ ਘਰ ਨੂੰ ਫੁੱਲਾਂ ਨਾਲ ਸਜਾਇਆ ਗਿਆ ਸੀ। ਮੇਰੀ ਸੱਸ ਮੈਨੂੰ ਕਮਰੇ ਵਿੱਚ ਲੈ ਗਈ, ਜਿੱਥੇ ਕਮਰੇ ਵੀ ਬਹੁਤ ਸੋਹਣੇ ਸਜਾਏ ਹੋਏ ਸੀ। ਥੋੜ੍ਹੇ ਸਮੇਂ ਬਾਅਦ ਮੇਰਾ ਪਤੀ ਕਮਰੇ ਵਿੱਚ ਆ ਗਿਆ। ਕਮਰੇ ਵਿੱਚ ਆ ਕੇ ਉਹਨਾਂ ਨੇ ਮੇਰਾ ਸਵਾਗਤ ਕੀਤਾ ਤੇ ਕਾਫ਼ੀ ਦੇਰ ਤੱਕ ਅਸੀਂ ਗੱਲਾਂ ਕਰਦੇ ਰਹੇ। ਅਚਾਨਕ ਉਸਨੇ ਏਦਾਂ ਦੀ ਗੱਲ ਕਹੀ ਜਿਸ ਨੂੰ ਸੁਣ ਕੇ ਮੇਰੀ ਸਾਰੀ ਖੁਸ਼ੀ ਹਵਾ ਹੋ ਗਈ। ਉਹ ਕਹਿਣ ਲੱਗੇ, ਮੇਰੇ ਖਿਆਲ ਨਾਲ ਮੇਰੇ ਮਾਤਾ-ਪਿਤਾ ਸੌਂ ਚੁੱਕੇ ਹੋਣਗੇ, ਇਸ ਲਈ ਮੈਨੂੰ ਵੀ ਹੁਣ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਣਾ ਚਾਹੀਦਾ। ਮੈਂ ਉਸਦੀ ਗੱਲ 'ਤੇ ਬਹੁਤ ਜ਼ਿਆਦਾ ਹੈਰਾਨ ਹੋਈ, ਪਰ ਕੁਝ ਪੁੱਛਣ ਦੀ ਵੀ ਮੇਰੇ ਵਿੱਚ ਹਿੰਮਤ ਨਹੀਂ ਸੀ। ਬਸ ਮੈਂ ਸਵਾਲੀਆ ਨਜ਼ਰਾਂ ਨਾਲ ਉਸਨੂੰ ਦੇਖਣ ਲੱਗੀ। ਉਸਨੇ ਮੇਰੀਆਂ ਨਜ਼ਰਾਂ ਦਾ ਸਵਾਲ ਸਮਝਦੇ ਹੋਏ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੈਂ ਵਿਆਹ ਸਿਰਫ਼ ਆਪਣੇ ਮਾਂ-ਪਿਓ ਦੀ ਖੁਸ਼ੀ ਲਈ ਕਰਾ ਰਿਹਾ। ਤੁਸੀਂ ਮੇਰੇ ਵੱਲੋਂ ਹਰ ਤਰ੍ਹਾਂ ਨਾਲ ਆਜ਼ਾਦ ਹੋ। ਮੈਂ ਤੁਹਾਡੇ 'ਤੇ ਕੋਈ ਹੱਕ ਨਹੀਂ ਜਤਾਵਾਂਗਾ ਤੇ ਨਾ ਹੀ ਤੁਹਾਨੂੰ ਆਪਣੇ ਉੱਪਰ ਕੋਈ ਹੱਕ ਜਤਾਉਣ ਦੇਵਾਂਗਾ। ਪਰ ਮੇਰੀ ਹਰ ਇੱਕ ਚੀਜ਼, ਰੁਪਿਆ ਪੈਸਾ ਤੁਸੀਂ ਵਰਤ ਸਕਦੇ ਹੋ। ਮੇਰੇ ਤੋਂ ਇਲਾਵਾ ਇਸ ਘਰ ਦੀ ਹਰ ਚੀਜ਼ 'ਤੇ ਤੁਹਾਡਾ ਹੱਕ ਹੋਵੇਗਾ। ਇਹ ਕਹਿੰਦੇ ਹੋਏ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਉੱਥੇ ਇਕੱਲੀ ਹੀ ਬੈਠੀ ਰਹੀ। ਕੁਝ ਸਮਾਂ ਪਹਿਲਾਂ ਮੈਨੂੰ ਆਪਣੀ ਜ਼ਿੰਦਗੀ 'ਤੇ ਬਹੁਤ ਜ਼ਿਆਦਾ ਗੁਮਾਨ ਹੋ ਰਿਹਾ ਸੀ, ਪਰ ਪਤੀ ਦੇ ਇਹਨਾਂ ਸ਼ਬਦਾਂ ਨੇ ਮੈਨੂੰ ਫਿਰ ਇੱਕ ਵਾਰ ਅਧੂਰਾ ਕਰਕੇ ਰੱਖ ਦਿੱਤਾ ਸੀ। ਉਹਨਾਂ ਦੀਆਂ ਗੱਲਾਂ ਦਾ ਕਾਰਨ ਮੈਂ ਨਹੀਂ ਜਾਣਦੀ ਸੀ, ਪਰ ਜਿਵੇਂ ਵੀ ਸੀ ਮੈਨੂੰ ਉਸ ਘਰ ਵਿੱਚ ਰਹਿਣਾ ਹੀ ਪੈਣਾ ਸੀ। ਮੈਂ ਚੁੱਪ ਰਹਿਣਾ ਹੀ ਠੀਕ ਸਮਝਿਆ। ਆਪਣੇ ਪਤੀ ਤੋਂ ਦੂਰੀ ਆਪਣੇ ਦਿਲ ਵਿੱਚ ਇੱਕ ਰਾਜ਼ ਵਾਂਗ ਦੱਬ ਲਈ। ਸਵੇਰੇ ਸਾਰੇ ਘਰ ਵਾਲਿਆਂ ਦੇ ਜਾਗਣ ਤੋਂ ਪਹਿਲਾਂ ਮੈਂ ਉੱਠ ਗਈ ਤਾਂ ਕਿ ਮੇਰੀ ਸੱਸ ਸਹੁਰੇ ਨੂੰ ਇਸ ਗੱਲ ਦਾ ਪਤਾ ਨਾ ਲੱਗੇ। ਮੇਰੀ ਸੱਸ ਨੇ ਆ ਕੇ ਪੁੱਛਿਆ ਕਿ ਮੇਰਾ ਪੁੱਤ ਕਿੱਥੇ ਹੈ, ਤਾਂ ਮੈਂ ਉਹਨਾਂ ਨੂੰ ਝੂਠ ਬੋਲ ਦਿੱਤਾ ਕਿ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਈ ਤੇ ਮੈਂ ਉਹਨਾਂ ਨੂੰ ਦੂਜੇ ਕਮਰੇ ਵਿੱਚ ਆਰਾਮ ਕਰਨ ਲਈ ਭੇਜ ਦਿੱਤਾ ਸੀ। ਇਸ ਤੋਂ ਬਾਅਦ ਮੇਰੇ ਸੱਸ ਸਹੁਰੇ ਨੇ ਵਿਦੇਸ਼ ਜਾਣ ਲਈ ਪੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਮੈਂ ਸਾਰਾ ਦਿਨ ਆਪਣੀ ਸੱਸ ਦੀ ਮਦਦ ਕੀਤੀ ਤੇ ਸ਼ਾਮ ਨੂੰ ਉਹ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਖੁਦ ਨੂੰ ਬਹੁਤ ਇਕੱਲਾ ਮਹਿਸੂਸ ਕਰਨ ਲੱਗੀ, ਕਿਉਂਕਿ ਹੁਣ ਮੇਰੇ ਪਤੀ ਦਾ ਰਵੱਈਆ ਬਹੁਤ ਬਦਲਿਆ ਹੋਇਆ ਸੀ। ਉਹ ਜ਼ਿਆਦਾਤਰ ਆਪਣੇ ਕਮਰੇ ਵਿੱਚ ਰਹਿੰਦੇ ਜਾਂ ਫਿਰ ਦਫ਼ਤਰ ਚਲੇ ਜਾਂਦੇ। ਸਾਡਾ ਮਿਲਣਾ ਵੀ ਸਿਰਫ਼ ਡਾਈਨਿੰਗ ਟੇਬਲ 'ਤੇ ਹੀ ਹੁੰਦਾ ਸੀ। ਵਿਆਹ ਤੋਂ ਬਾਅਦ ਇੱਕ ਦਿਨ ਮੇਰੇ ਤਾਇਆ ਤਾਈ ਤੇ ਤਾਏ ਦੀ ਕੁੜੀ ਤੇ ਮੇਰਾ ਭਰਾ ਮੈਨੂੰ ਮਿਲਣ ਲਈ ਆਏ। ਮੇਰਾ ਪਤੀ ਉਸ ਸਮੇਂ ਦਫ਼ਤਰ ਜਾ ਚੁੱਕਿਆ ਸੀ। ਮੇਰੇ ਤਾਏ ਦੀ ਕੁੜੀ ਨੇ ਮੈਨੂੰ ਪੁੱਛਿਆ, ਤੁਸੀਂ ਹਨੀਮੂਨ ਲਈ ਕਿੱਥੇ ਜਾ ਰਹੇ ਹੋ? ਮੇਰੇ ਮਨ ਵਿੱਚ ਖਿਆਲ ਆਇਆ ਕਿ ਪਤੀ ਨੂੰ ਆਸਟ੍ਰੇਲੀਆ ਜਾਣ ਲਈ ਫਰਮਾਇਸ਼ ਕਰਾਂਗੀ, ਜਿੱਥੇ ਕਿ ਮੇਰੀ ਮਾਂ ਰਹਿੰਦੀ ਹੈ। ਸ਼ਾਮ ਨੂੰ ਜਦੋਂ ਉਹ ਵਾਪਸ ਆਏ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹਨੀਮੂਨ ਦੇ ਲਈ ਕਿੱਥੇ ਜਾ ਰਹੇ ਹਾਂ। ਮੇਰੀ ਇੱਛਾ ਹੈ ਕਿ ਤੁਸੀਂ ਮੈਨੂੰ ਆਸਟ੍ਰੇਲੀਆ ਲੈ ਕੇ ਜਾਓ। ਇਸ ਗੱਲ 'ਤੇ ਮੇਰੇ ਪਤੀ ਨੇ ਬਹੁਤ ਗੁੱਸਾ ਕੀਤਾ ਤੇ ਰੁੱਖਾ ਜਿਹਾ ਜਵਾਬ ਦਿੱਤਾ, ਤੈਨੂੰ ਪਤਾ ਤੂੰ ਚੰਗੀ ਤਰ੍ਹਾਂ ਜਾਣਦੀ ਹੈਂ ਕਿ ਸਾਡੇ ਵਿਚਕਾਰ ਇਹੋ ਜਿਹਾ ਕੋਈ ਰਿਸ਼ਤਾ ਨਹੀਂ ਤੇ ਹਨੀਮੂਨ ਕਿਵੇਂ ਹੋ ਸਕਦਾ। ਜੇਕਰ ਤੁਸੀਂ ਆਸਟ੍ਰੇਲੀਆ ਜਾਣਾ ਹੈ ਤਾਂ ਮੈਂ ਤੁਹਾਡਾ ਆਸਟ੍ਰੇਲੀਆ ਜਾਣ ਦਾ ਇੰਤਜ਼ਾਮ ਕਰ ਸਕਦਾ, ਤੁਸੀਂ ਚਲੇ ਜਾਓ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪਹਿਲਾਂ ਕਦੇ ਨਹੀਂ ਗਈ, ਮੈਂ ਤੁਹਾਡੇ ਬਿਨਾਂ ਕਿਵੇਂ ਜਾ ਸਕਦੀ ਹਾਂ।
ਮੇਰੇ ਪਤੀ ਨੇ ਕਿਹਾ ਕਿ ਮੇਰੇ ਸਹਾਰੇ ਦੀ ਉਮੀਦ ਨਾ ਰੱਖੀਂ। ਮੈਨੂੰ ਇਸ ਗੱਲ 'ਤੇ ਬਹੁਤ ਦੁੱਖ ਹੋਇਆ। ਫਿਰ ਮੈਂ ਸੋਚ ਲਿਆ, ਜੋ ਮਰਦ ਮੇਰਾ ਸਹਾਰਾ ਨਹੀਂ ਬਣ ਸਕਦਾ, ਉਸ ਨਾਲ ਜ਼ਿੰਦਗੀ ਗੁਜ਼ਾਰਨ ਦਾ ਕੀ ਫਾਇਦਾ। ਇਹ ਪੈਸਾ ਤਾਂ ਮੇਰੀ ਮੰਜ਼ਿਲ ਕਦੇ ਵੀ ਨਹੀਂ ਸੀ। ਫਿਰ ਮੈਂ ਉਹਨਾਂ ਨੂੰ ਕਿਹਾ, ਠੀਕ ਹੈ, ਤੁਸੀਂ ਮੇਰੇ ਆਸਟ੍ਰੇਲੀਆ ਜਾਣ ਦਾ ਇੰਤਜ਼ਾਮ ਕਰੋ, ਮੈਂ ਇਕੱਲੀ ਹੀ ਜਾਵਾਂਗੀ। ਫਿਰ ਮੇਰੇ ਪਤੀ ਨੇ ਵੀਜ਼ੇ ਵਾਲਿਆਂ ਨੂੰ ਫੋਨ ਕੀਤਾ ਤੇ ਮੇਰੇ ਆਸਟ੍ਰੇਲੀਆ ਜਾਣ ਦਾ ਵੀਜ਼ਾ ਲਵਾ ਦਿੱਤਾ। ਉਸਨੇ ਮੈਨੂੰ ਆਪਣੀ ਮਰਜ਼ੀ ਦੀ ਜ਼ਿੰਦਗੀ ਗੁਜ਼ਾਰਨ ਦੀ ਇਜਾਜ਼ਤ ਦੇ ਦਿੱਤੀ ਤੇ ਮੈਂ ਆਸਟ੍ਰੇਲੀਆ ਆ ਗਈ। ਇੱਥੇ ਆ ਕੇ ਮੇਰੇ ਕੋਲ ਮਾਂ ਦੀ ਇੱਕ ਤਸਵੀਰ ਤੋਂ ਬਿਨਾਂ ਕੁਝ ਨਹੀਂ ਸੀ। ਮੇਰੇ ਰਹਿਣ ਦਾ ਇੰਤਜ਼ਾਮ ਮੇਰੇ ਪਤੀ ਨੇ ਇੱਥੇ ਕਰਵਾ ਦਿੱਤਾ ਸੀ ਤੇ ਮੈਨੂੰ ਆਉਂਦੇ ਸਮੇਂ ਕੁਝ ਪੈਸੇ ਵੀ ਦਿੱਤੇ ਸੀ। ਇੱਥੇ ਮੈਨੂੰ ਆਪਣੇ ਭਵਿੱਖ ਤੇ ਰੁਜ਼ਗਾਰ ਦੀ ਲੋੜ ਤੇ ਮੇਰੀ ਮਾਂ ਨੂੰ ਮੈਂ ਪਤਾ ਨਹੀਂ ਕਦੋਂ ਲੱਭਦੀ। ਉਦੋਂ ਤੱਕ ਮੈਂ ਜ਼ਿੰਦਗੀ ਇੱਥੇ ਗੁਜ਼ਾਰਨੀ ਸੀ। ਪਤੀ ਦੇ ਦਿੱਤੇ ਪੈਸੇ ਵੀ ਖ਼ਤਮ ਹੋ ਰਹੇ ਸੀ। ਤਾਏ ਤੇ ਆਪਣੇ ਭਰਾ ਤੋਂ ਕੁਝ ਨਹੀਂ ਮੰਗ ਸਕਦੀ ਸੀ, ਕਿਉਂਕਿ ਮੇਰੇ ਆਸਟ੍ਰੇਲੀਆ ਆਉਣ 'ਤੇ ਉਹਨਾਂ ਨੂੰ ਬਹੁਤ ਜ਼ਿਆਦਾ ਇਤਰਾਜ਼ ਸੀ। ਜਿਸ ਦੇ ਬਾਵਜੂਦ ਵੀ ਮੈਂ ਆ ਗਈ ਸੀ। ਮੈਨੂੰ ਇੱਥੇ ਰਹਿੰਦੇ ਹੋਏ ਪੰਜ ਮਹੀਨੇ ਹੋ ਚੁੱਕੇ ਸੀ। ਹਜੇ ਤੱਕ ਮੈਨੂੰ ਆਪਣੀ ਮਾਂ ਦਾ ਕੁਝ ਪਤਾ ਨਹੀਂ ਲੱਗਿਆ ਸੀ। ਇੱਕ ਦਿਨ ਅਖ਼ਬਾਰ ਪੜ੍ਹਦੇ ਹੋਏ ਮੈਂ ਕੁੜੀਆਂ ਲਈ ਪੁਲਿਸ ਵਿੱਚ ਨੌਕਰੀ ਦਾ ਇਸ਼ਤਿਹਾਰ ਦੇਖਿਆ ਤਾਂ ਮਨ ਵਿੱਚ ਇੱਕ ਖਿਆਲ ਆਇਆ, ਜੇ ਮੈਂ ਪੁਲਿਸ ਵਿੱਚ ਭਰਤੀ ਹੋ ਜਾਵਾਂ ਤਾਂ ਮਾਂ ਦਾ ਪਤਾ ਆਸਾਨੀ ਨਾਲ ਲਗਾ ਲਵਾਂਗੀ। ਇਸ ਲਈ ਮੈਂ ਕੋਸ਼ਿਸ਼ ਕੀਤੀ ਤੇ ਮੇਰੀ ਕੋਸ਼ਿਸ਼ ਕਾਮਯਾਬ ਰਹੀ। ਲਗਭਗ ਛੇ ਮਹੀਨਿਆਂ ਦੀ ਸਖ਼ਤ ਮਿਹਨਤ ਤੋਂ ਬਾਅਦ ਮੈਂ ਆਸਟ੍ਰੇਲੀਆ ਪੁਲਿਸ ਵਿੱਚ ਜੇਲਰ ਬਣ ਗਈ। ਮੇਰੀ ਅਕਸਰ ਇੱਥੇ ਆਪਣੇ ਪਤੀ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਜਦੋਂ ਮੈਂ ਉਹਨਾਂ ਨੂੰ ਇਹ ਖ਼ਬਰ ਦਿੱਤੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਏ ਤੇ ਮੈਨੂੰ ਵਧਾਈਆਂ ਦੇਣ ਲੱਗੇ। ਮੈਂ ਉਹਨਾਂ ਅੱਗੇ ਇੱਕ ਸ਼ਰਤ ਰੱਖੀ ਕਿ ਤੁਸੀਂ ਮੈਨੂੰ ਇੱਥੇ ਆ ਕੇ ਵਧਾਈਆਂ ਦਿਓ ਤਾਂ ਹੀ ਮੈਂ ਮੰਨਾਂਗੀ। ਉਹ ਮੇਰੀ ਗੱਲ ਮੰਨ ਗਏ। ਜਦੋਂ ਉਹ ਆਸਟ੍ਰੇਲੀਆ ਆਏ ਤਾਂ ਮੈਂ ਉਹਨਾਂ ਨੂੰ ਬਹੁਤ ਘੁਮਾਇਆ। ਉਹ ਮੇਰੇ ਨਾਲ ਪਹਿਲਾਂ ਨਾਲੋਂ ਚੰਗਾ ਰਵੱਈਆ ਰੱਖਣ ਲੱਗੇ। ਉਹਨਾਂ ਦੇ ਸੁਭਾਅ ਵਿੱਚ ਕਾਫ਼ੀ ਬਦਲਾਵ ਆ ਚੁੱਕਿਆ ਸੀ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਖ਼ਤਰਨਾਕ ਬਿਮਾਰੀ ਸੀ, ਜਿਸ ਕਰਕੇ ਉਹਨਾਂ ਨੇ ਮੈਨੂੰ ਆਪਣੇ ਕੋਲੋਂ ਦੂਰ ਰੱਖਿਆ ਸੀ। ਮੇਰੇ ਆਸਟ੍ਰੇਲੀਆ ਆਉਣ ਤੋਂ ਬਾਅਦ ਉਹਨਾਂ ਨੇ ਆਪਣਾ ਇਲਾਜ ਕਰਵਾਇਆ, ਜਿਸ ਕਰਕੇ ਉਹ ਹੁਣ ਬਿਲਕੁਲ ਠੀਕ ਹੋ ਚੁੱਕੇ ਸੀ। ਉਹ ਮੇਰੇ ਨਾਲ ਬਹੁਤ ਖੁਸ਼ ਸੀ। ਹੁਣ ਅਕਸਰ ਹੀ ਇੰਡੀਆ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਉਹਨਾਂ ਨੇ ਮੇਰੀ ਮਾਂ ਨੂੰ ਲੱਭਣ ਵਿੱਚ ਮੇਰੀ ਬਹੁਤ ਮਦਦ ਕੀਤੀ, ਪਰ ਹਜੇ ਤੱਕ ਸਾਡੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਗਈਆਂ। ਉਹਨੀਂ ਦਿਨੀਂ ਮੇਰਾ ਪਤੀ ਆਸਟ੍ਰੇਲੀਆ ਆਇਆ ਹੋਇਆ ਸੀ ਤੇ ਮੇਰੀ ਨਾਈਟ ਡਿਊਟੀ ਇੱਕ ਹਸਪਤਾਲ ਦੇ ਵਿੱਚ ਲੱਗੀ ਹੋਈ ਸੀ, ਜਿੱਥੇ ਅਚਾਨਕ ਇੱਕ ਕੈਦੀ ਔਰਤ, ਜੋ ਕਿ ਪਹਿਲਾਂ ਤੋਂ ਪ੍ਰੈਗਨੈਂਟ ਸੀ, ਉਸ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ। ਮੈਂ ਉਸ ਦੇ ਕੋਲ ਹੀ ਖੜ੍ਹੀ ਸੀ ਜਦੋਂ ਉਸਨੇ ਕਿਹਾ ਕਿ ਤੁਸੀਂ ਮੇਰੇ ਬੱਚੇ ਨੂੰ ਆਪਣੇ ਨਾਲ ਲੈ ਜਾਓ, ਮੈਂ ਨਹੀਂ ਚਾਹੁੰਦੀ ਕਿ ਇਹ ਮੇਰੇ ਵਾਂਗ ਜੇਲ੍ਹ ਵਿੱਚ ਰਹੇ, ਕਿਉਂਕਿ ਉਸਨੂੰ ਕਈ ਸਾਲਾਂ ਦੀ ਸਜ਼ਾ ਸੁਣਾਈ ਗਈ ਸੀ। ਤਾਂ ਮੇਰਾ ਦਿਲ ਮਮਤਾ ਨਾਲ ਭਰ ਆਇਆ, ਕਿਉਂਕਿ ਮੈਂ ਖੁਦ ਵੀ ਮਾਂ ਬਣਨ ਲਈ ਤਰਸ ਰਹੀ ਸੀ। ਇਸ ਲਈ ਮੈਂ ਸੋਚਿਆ ਕਿ ਉਸ ਬੱਚੇ ਨੂੰ ਮੈਂ ਮਾਂ ਦਾ ਪਿਆਰ ਦੇਵਾਂਗੀ। ਪਰ ਜਦੋਂ ਮੈਂ ਉਸ ਬੱਚੇ ਨੂੰ ਲੈ ਕੇ ਆਪਣੇ ਘਰ ਪਹੁੰਚੀ, ਇੱਕ ਪਿਆਰਾ ਬੱਚਾ, ਮੈਂ ਇਹ ਖੁਸ਼ਖਬਰੀ ਆਪਣੇ ਪਤੀ ਨੂੰ ਸੁਣਾਈ ਤਾਂ ਮੇਰਾ ਪਤੀ ਬੱਚੇ ਦਾ ਚਿਹਰਾ ਦੇਖ ਕੇ ਰੋਣ ਲੱਗਿਆ। ਮੈਨੂੰ ਉਸਦੇ ਰੋਣ 'ਤੇ ਬੜੀ ਹੈਰਾਨੀ ਹੋਈ। ਜਦੋਂ ਮੈਂ ਕਾਰਨ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਵੀ ਆਪਣੇ ਮਾਂ-ਬਾਪ ਨੂੰ ਇਸੇ ਤਰ੍ਹਾਂ ਹੀ ਮਿਲਿਆ। ਮੇਰੇ ਮਾਂ-ਪਿਓ ਨੇ ਸਿਰਫ ਮੈਨੂੰ ਪਾਲਿਆ। ਮੈਂ ਨਹੀਂ ਚਾਹੁੰਦਾ ਕਿ ਮੇਰੇ ਵਾਂਗ ਇੱਕ ਹੋਰ ਬੱਚਾ ਆਪਣੀ ਜ਼ਿੰਦਗੀ ਵਿੱਚ ਇਕੱਲਾ ਰਹਿ ਜਾਵੇ। ਮੇਰੇ ਮਾਂ-ਪਿਓ ਮੈਨੂੰ ਪਿਆਰ ਤਾਂ ਬਹੁਤ ਕਰਦੇ ਨੇ, ਪਰ ਰਹਿੰਦੇ ਉਹ ਆਪਣੀ ਔਲਾਦ ਦੇ ਨਾਲ ਹੀ ਨੇ। ਜਿਸ ਤਰ੍ਹਾਂ ਮੈਂ ਵੀ ਇਕੱਲਾ ਹੀ ਤੜਫ ਰਿਹਾ, ਮੈਂ ਨਹੀਂ ਚਾਹੁੰਦਾ ਕਿ ਕੋਈ ਹੋਰ ਬੱਚਾ ਵੀ ਇਸੇ ਤਰ੍ਹਾਂ ਤੜਫੇ। ਇਸ ਲਈ ਤੁਸੀਂ ਜਾਓ ਤੇ ਇਹ ਬੱਚਾ ਉਸਦੀ ਮਾਂ ਦੇ ਹਵਾਲੇ ਕਰੋ, ਭਾਵੇਂ ਜੇਲ੍ਹ ਵਿੱਚ ਹੀ ਹੋਵੇ, ਪਰ ਹੋਵੇਗਾ ਤਾਂ ਆਪਣੀ ਮਾਂ ਦੇ ਕੋਲ ਹੀ ਨਾ। ਮੈਂ ਮਜਬੂਰ ਹੋ ਕੇ ਬੱਚਾ ਲੈ ਕੇ ਵਾਪਸ ਹਸਪਤਾਲ ਆ ਪਹੁੰਚੀ। ਇਹ ਦੇਖ ਕੇ ਮੇਰੇ ਸਿਰ 'ਤੇ ਪਹਾੜ ਟੁੱਟ ਗਿਆ ਕਿ ਉਸ ਔਰਤ ਨੂੰ ਮਿਲਣ ਕੁਝ ਹੋਰ ਔਰਤਾਂ ਆਈਆਂ ਸੀ। ਉਹਨਾਂ ਔਰਤਾਂ ਵਿੱਚੋਂ ਇੱਕ ਔਰਤ ਦੀ ਸ਼ਕਲ ਮੇਰੀ ਮਾਂ ਨਾਲ ਮਿਲਦੀ ਸੀ, ਮਿਲਦੀ ਹੀ ਨਹੀਂ, ਸਗੋਂ ਉਹ ਤਾਂ ਮੇਰੀ ਮਾਂ ਹੀ ਸੀ। ਜਿਸ ਕੁੜੀ ਦਾ ਉਹ ਬੱਚਾ ਸੀ, ਉਹ ਮੇਰੀ ਮਾਂ ਦੇ ਦੂਜੇ ਪਤੀ ਦੀ ਕੁੜੀ ਦਾ ਬੱਚਾ ਸੀ, ਜਿਹੜੀ ਆਪਣੇ ਪਤੀ ਦਾ ਖੂਨ ਕਰਕੇ ਜੇਲ੍ਹ ਵਿੱਚ ਬੰਦ ਸੀ ਤੇ ਉਹ ਉਸ ਸਮੇਂ ਪ੍ਰੈਗਨੈਂਟ ਵੀ ਸੀ। ਇਸ ਲਈ ਜੇਲ੍ਹ ਵਿੱਚ ਹੀ ਬੱਚਾ ਹੋਇਆ। ਹੁਣ ਮੇਰੀ ਮਾਂ ਮੈਨੂੰ ਉੱਥੇ ਮਿਲ ਗਈ ਸੀ। ਮੈਂ ਆਪਣੀ ਮਾਂ ਨੂੰ ਮਿਲ ਕੇ ਬਹੁਤ ਰੋਈ ਤੇ ਮੈਂ ਆਪਣੇ ਸਾਰੇ ਦੁੱਖ ਆਪਣੀ ਮਾਂ ਨੂੰ ਸੁਣਾਏ। ਆਪਣੀ ਮਾਂ ਨੂੰ ਮੈਂ ਆਪਣੇ ਘਰ ਲੈ ਕੇ ਆਈ ਤੇ ਬਾਕੀ ਦੀ ਜ਼ਿੰਦਗੀ ਆਪਣੇ ਪਤੀ ਤੇ ਮਾਂ ਨਾਲ ਬਹੁਤ ਸੌਖੀ ਲੰਘਾਈ। ਹੁਣ ਸਾਡਾ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੈਂ ਵੀ ਬਹੁਤ ਜ਼ਿਆਦਾ ਖੁਸ਼ ਸੀ। ਮੇਰੀ ਬਚਪਨ ਦੀ ਤਮੰਨਾ ਪੂਰੀ ਹੋ ਚੁੱਕੀ ਸੀ। ਮੈਨੂੰ ਮੇਰੀ ਮਾਂ ਮਿਲ ਚੁੱਕੀ ਸੀ। ਹੁਣ ਮੇਰਾ ਪਤੀ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਮੇਰੀ ਮਾਂ ਵੀ ਪਛਤਾਵੇ ਦੀ ਅੱਗ ਵਿੱਚ ਬਲਦੀ ਰਹਿੰਦੀ ਸੀ ਤੇ ਹਰ ਸਮੇਂ ਮੇਰੇ ਕੋਲੋਂ ਮਾਫ਼ੀ ਮੰਗਦੀ ਰਹਿੰਦੀ ਸੀ। ਪਰ ਮੈਂ ਤਾਂ ਮਾਂ ਨੂੰ ਕਦੋਂ ਦਾ ਹੀ ਮਾਫ਼ ਕਰ ਦਿੱਤਾ ਸੀ ਤੇ ਉਸ ਨੂੰ ਕਿਹਾ ਸੀ ਕਿ ਮੰਮੀ, ਹੁਣ ਤੈਨੂੰ ਮਾਫ਼ੀ ਮੰਗਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਮੇਰੀ ਮਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਮੈਨੂੰ ਸਭ ਕੁਝ ਮਿਲ ਚੁੱਕਿਆ, ਪਰਮਾਤਮਾ ਨੇ ਮੇਰੇ ਉੱਪਰ ਮਿਹਰ ਕਰ ਦਿੱਤੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।